ਅਕਸਰ ਹੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਨਾਰਾ ਬੁਲੰਦ ਕਰਨ ਵਾਲੇ Sonia Mann ਪਿਛਲੇ ਦਿਨੀ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਸਿੰਘ ਅਨਮੋਲ ਦੀ ਚੋਣ ਪ੍ਰਚਾਰ ਲਈ ਫਰੀਦਕੋਟ ਪਹੁੰਚੇ ਸੀ। ਉਹਨਾਂ ਨੇ ਦੱਸਿਆ ਕਿ ਉਹ ਸਾਡੇ ਕਲਾਕਾਰ ਭਾਈਚਾਰੇ ਨਾਲ ਸੰਬੰਧਿਤ ਨੇ, ਜਿਸ ਕਰਕੇ ਮੈਂ ਉਹਨਾਂ ਦੇ ਹੱਕ ਵਿੱਚ ਵੋਟਾਂ ਦੀ ਅਪੀਲ ਕਰਨ ਵਾਸਤੇ ਫਰੀਦਕੋਟ ਗਈ ਸੀ, ਲੇਕਿਨ ਮੈਂ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਅੰਮ੍ਰਿਤਸਰ ਲੋਕ ਸਭਾ ਹਲਕਾ ਤੋਂ ਰੇਸ਼ਮ ਸਿੰਘ ਵੜੈਚ ਅਦਲੀਵਾਲ ਨੂੰ ਵੋਟਾਂ ਪਾ ਕੇ ਕਾਮਯਾਬ ਕਰਨ ਤਾਂ ਕਿ ਪਾਰਲੀਮੈਂਟ ਦੇ ਵਿੱਚ ਤੁਹਾਡੀ ਆਵਾਜ਼ ਬੁਲੰਦ ਕਰ ਸਕਣ। Tehelka T V ਲਈ ਅੰਮ੍ਰਿਤਸਰ ਤੋਂ ਖੁਸ਼ਬੂ ਸ਼ਰਮਾ ਦੀ ਰਿਪੋਰਟ।
ਇੱਕ ਬੜੀ ਸ਼ਰਮਨਾਕ ਚੀਜ਼ ਹੈ ਪਾਰਟੀਆਂ ਲਈ। ਉਹਦੇ ਨਾਲ ਲਾਈਟਾਂ ਜਗਦੀਆਂ ਹੁੰਦੀਆਂ ਸੀ ਰਾਤ ਨੂੰ ਗੋਲਡਨ, ਬਹੁਤ ਸੋਹਣੀਆਂ ਲੱਗਦੀਆਂ, ਦੂਰੋਂ ਦਿਖਦਾ ਸੀ ਗੇਟ। ਅੱਜ ਕਾਂਗਰਸ ਦੀ ਸਰਕਾਰ ਬਣੀ ਆ, ਉਹ ਲਾਈਟਾਂ ਹੀ ਬੰਦ ਕਰਤੀਆਂ। ਕੀ ਕੋਈ
ਸਰ, ਕਿਤੇ ਨਾ ਕਿਤੇ ਉਹਦੇ ਜਿਹੜੇ ਪਿੱਲਰ, ਉਹਦੇ 'ਚ ਵੀ ਪਾਣੀ ਪੈ ਰਿਹਾ, ਪਤਾ ਤੁਹਾਨੂੰ?
ਬਿਲਕੁਲ ਪਤਾ ਜੀ, ਉਹ ਉਹ ਮੈਂ ਸਾਫ਼ ਕੀਤੇ ਆ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ। ਮੈਂ ਤੁਹਾਨੂੰ ਵੀਡੀਓ ਸ਼ੇਅਰ।
ਇਹ ਗੱਲ ਤੇ ਬਾਅਦ ਚ ਆਉਂਦੀ ਆ, ਪਹਿਲਾਂ ਗੱਲ ਆਉਂਦੀ ਆ ਪੰਜਾਬੀਅਤ ਦੀ ਤੇ ਜਿਹੜੇ ਆਮ ਲੋਕ ਆ ਕਿ ਜਿਹੜੇ ਕਿਰਾਇਆਂ ਤੋਂ, ਜਿਹੜੇ ਅੱਜ ਤੱਕ ਤੁਸੀਂ ਰੇਟ ਦੇਖ ਲਓ, ਲੋ ਲੋ ਵੀਹ ਰੁਪਏ ਆਟੋ ਵਾਲਾ ਲੈ ਰਿਹਾ ਵਾ, ਤੇ ਜਿਹੜੀ ਬੱਸ ਸੀਗੀ ਸਾਡੀ ਪੰਜ ਜਾਂ ਦਸ ਰੁਪਏ ਦੇ ਵਿੱਚ ਇੱਕ ਸਟੇਸ਼ਨ ਤੋਂ ਦੂਜੇ ਸਟੇਸ਼ਨ ਤੱਕ ਤੱਕ ਲੈ ਜਾਂਦੀ। ਸਾਢੇ ਪੰਜ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਸੀਗਾ ਉਹ, ਜਿਹੜਾ ਕਿ ਸਰਕਾਰਾਂ ਨੇ ਪੂਰਾ ਕਰਤਾ। ਕੀ ਗੱਲ ਕਿ ਉਹ ਜਿਹੜਾ ਪੈਸਾ ਸਾਢੇ ਪੰਜ ਸੌ ਕਰੋੜ ਲੱਗਾ, ਕੀ ਗੱਲ ਕਿ ਉਹ ਉਹਨਾਂ ਨੇ ਆਪਣੀ ਜੇਬ ਚੋਂ ਲੱਗਾ ਸੀਗਾ? ਉਹ ਸਾਡਾ ਹੀ ਪੈਸਾ ਸੀਗਾ, ਸਾਡਾ ਹੀ ਪੈਸਾ ਸਿਰਫ ਆਪ ਗੁੰਡੇ ਲੁੱਟੇ ਗਏ ਆ, ਕਮਿਸ਼ਨਾਂ ਖਾਧੀਆਂ ਗਈਆਂ ਉਹਨਾਂ ਨੂੰ। ਅਜੇ ਕੀ ਸਿਰਫ ਚਾਰ ਸਾਲ ਹੋਏ ਬੱਸਾਂ ਚੱਲਦੀਆਂ ਨੂੰ, ਕੀ ਹੋਇਆ ਬੱਸਾਂ ਨੂੰ? ਜਿਹੜੀਆਂ ਪਹਿਲਾਂ ਲਾਲ ਬੱਸਾਂ ਆਈਆਂ ਸੀਗੀਆਂ, ਸਿਰਫ ਇੱਕ ਸਾਲ ਚਲਾ ਕੇ ਉਹਨਾਂ ਨੂੰ ਕਬਾੜ ਕਰਕੇ ਮਾਲ ਮੰਡੀ ਅੱਜ ਵੀ ਤੁਸੀਂ ਵੇਖ ਲਓ ਉਹਨਾਂ ਦੀ ਕੰਡੀਸ਼ਨ, ਜਿਹੜੀ ਕਿ ਇੱਕ ਦਿਨ ਵੀ ਰੂਟ ਤੇ ਨਹੀਂ ਚੱਲੀ। ਉਹ ਪੈਸਾ ਕਿੱਥੇ ਗਿਆ? ਜੇਬਾਂ 'ਚ ਗਿਆ। ਸੈਕੰਡਲੀ, ਤੁਸੀਂ ਗੱਲ ਕੀਤੀ ਸੈਲਰੀਆਂ ਦੀ। ਸੈਲਰੀਆਂ ਸਿਰਫ ਇੱਕ ਡਰਾਈਵਰ ਦੀ ਪੰਦਰਾਂ ਹਜ਼ਾਰ ਅੱਠ ਸੌ ਉਣਹੱਤਰ ਰੁਪਏ ਸੈਲਰੀ ਸੀ ਤੇ ਪੰਦਰਾਂ ਹਜ਼ਾਰ ਅੱਠ ਸੌ ਨਾਲ ਘਰ ਚੱਲ ਸਕਦਾ ਸੀਗਾ? ਇਹਨਾਂ ਕੋਲੋਂ ਉਹ ਵੀ ਨਹੀਂ ਦਿੱਤੀ ਗਈ। ਯਾਨੀ ਕਿ ਜਦੋਂ ਕੰਪਨੀ ਅਣਚੇਤ ਉਹ ਛੱਡ ਕੇ ਚਲੀ ਗਈ, ਉਹਦਾ ਦੋ ਕਰੋੜ ਚੁਰਾਸੀ ਲੱਖ ਰੁਪਈਆ ਸਰਕਾਰ ਕੋਲ ਜ਼ਬਤ ਹੈ। ਕੀ ਗੱਲ ਸਰਕਾਰ ਉਹ ਦੋ ਕਰੋੜ ਚੁਰਾਸੀ ਲੱਖ ਚੋਂ ਕੀ ਗੱਲ ਉਹਨਾਂ ਨੂੰ ਦੇ ਨਹੀਂ ਸਕਦੀ ਬਜਟ ਚੋਂ? ਪਰ ਨਹੀਂ, ਇਰਾਦਾ ਨਹੀਂ ਹੈ ਸਿਰਫ ਕਿਉਂਕਿ ਅਸੀਂ ਦੋ ਵਾਰੀ ਪ੍ਰਿੰਸੀਪਲ ਸੈਕਟਰੀ ਸਾਹਿਬ ਨੂੰ ਅਹ, ਮਿਲੇ ਆ, ਅਜੋਏ ਸ਼ਰਮਾ ਸਾਹਿਬ ਨਾਲ ਮੀਟਿੰਗ ਹੋਈ ਹੈ ਸਾਡੀ, ਮੈਡਮ ਦੀਪਤੀ ਤੁਲਾ ਵੀ। ਸਿਰਫ ਲਾਰਾ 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 ਲਾਰਾ, ਬਸ ਹੋਰ ਕੁਛ ਨਹੀਂ।
ਭਾਜੀ, ਇਹਦੇ ਨਾਲ ਜਿਹੜੀ ਕਈ ਸਟੂਡੈਂਟਸ ਸੀ ਜਿਨ੍ਹਾਂ ਦੀ ਪੜ੍ਹਾਈ ਵੀ ਬੰਦ ਹੋ ਗਈ ਹੈ, ਕਿਉਂਕਿ ਕਿਹੜੇ ਬੱਚੇ ਦੂਰੋਂ ਦਰੇਡੇ ਆਉਂਦੇ ਸੀ, ਉਹਨਾਂ ਨੂੰ ਸਿਰਫ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਹੀ ਯੂਨੀਵਰਸਿਟੀ ਜਾਂ ਖਾਲਸਾ ਕਾਲਜ ਉਤਾਰਿਆ ਜਾਂਦਾ ਸੀ।
ਬਿਲਕੁਲ
ਉਹ ਬੰਦ ਹੋਣ ਦੇ ਨਾਲ ਤੁਹਾਨੂੰ ਮੈਂ ਤੁਹਾਨੂੰ ਸ਼ਾਇਦ ਪਤਾ ਹੋਣਾ ਵੀ ਕਾਫੀ ਸਾਰੇ ਸਟੂਡੈਂਟਸ ਜਿਹੜੇ ਆਪਣੀ ਪੜ੍ਹਾਈ ਵੀ ਛੱਡ ਗਏ ਨੇ।
ਬਿਲਕੁਲ ਸਰ, ਤੁਹਾਡੀ ਗੱਲ ਇੱਕ ਸੌ ਦਸ ਪਰਸੈਂਟ ਸਹੀ ਆ। ਕਈ ਸਟੂਡੈਂਟ ਆ ਜਿਨ੍ਹਾਂ ਨੂੰ ਕਿ ਆਟੋ ਹੁਣ ਵੇਰਕੇ ਤੋਂ ਆ, ਵੇਰਕੇ ਤੋਂ ਬੱਚੇ ਨੇ ਖਾਲਸਾ ਕਾਲਜ ਆਉਣਾ, ਘਰਾਂ ਦੇ ਹਾਲਾਤ ਹੀ ਉਸ ਤਰ੍ਹਾਂ ਦੇ ਆ। ਸੱਠ ਰੁਪਏ ਇੱਕ ਸਾਈਡ ਤੇ, ਸੱਠ ਇੱਕ ਸੌ ਵੀਹ ਰੁਪਏ ਹੈ। ਜਿਹਦਾ ਫਾਦਰ ਸਾਹਿਬ ਦਿਹਾੜੀ ਲਾਉਂਦਾ, ਪੰਜ ਸੌ ਰੁਪਇਆ ਕਮਾਉਂਦਾ, ਅਗਰ ਡੇਢ ਸੌ ਰੁਪਇਆ ਉਹਨੂੰ ਦੇ ਦੇਗਾ, ਉਹ ਬਚੇਗਾ ਕੀ? ਉਹ ਵਿਚਾਰਾ ਕਮਾਊਗਾ ਕੀ ਤੇ ਖਾਊਗਾ ਕੀ? ਉਹ ਆਪਣੇ ਬੱਚੇ ਨੂੰ ਹੀ ਸਕੂਲ ਤੋਂ ਉਹਨਾਂ ਨੇ ਹਟਾਤਾ। ਇਹ ਗੱਲ ਤੁਹਾਡੀ ਬਿਲਕੁਲ ਸਹੀ ਆ, ਕਿਉਂਕਿ ਉਹਦੇ ਵਿੱਚ ਪੰਤਾਲੀ ਤੋਂ ਪੰਜਾਹ ਹਜ਼ਾਰ ਪੈਸੰਜਰ ਡੇਲੀ ਸਫ਼ਰ ਕਰਦਾ ਸੀ ਬੱਸ ਦੇ ਵਿੱਚ, ਤੇ ਉਹਦੇ ਵਿੱਚੋਂ ਪੱਚੀ ਜਿਹੜੇ ਪਰਸੈਂਟ ਆ ਉਹ ਸਟੂਡੈਂਟ ਸੀਗੇ। ਪੱਚੀ ਤੋਂ ਤੀਹ ਹਜ਼ਾਰ ਜਿਹੜਾ ਸਟੂਡੈਂਟ ਸੀਗਾ ਉੱਥੇ ਸਫ਼ਰ ਕਰਦਾ ਸੀ। ਪਰ ਅੱਜ ਦੀ ਡੇਟ 'ਚ ਤੁਸੀਂ ਦੇਖ ਲਓ, ਤੁਸੀਂ ਇੱਥੇ ਸਰਵੇ ਕਰਕੇ ਆਓ, ਇੱਕ ਸਾਲ ਹੋ ਗਿਆ, ਇਹ ਤਿੰਨ ਸੱਤ ਤੇਈ ਨੂੰ ਬੰਦ ਹੋਈਆਂ ਤੇ ਅੱਜ ਦੇਖ ਲਓ ਉਹ ਖਲੋਤੀਆਂ ਖਲੋਤੀਆਂ ਕਬਾੜ ਹੋ ਗਈਆਂ। ਉਹ ਉਹਦਾ ਹੁਣ ਚਾਂਸ ਨਹੀਂ ਹੈ ਕਿ ਚੱਲਣ ਦੇ, ਪਰ ਫਿਰ ਵੀ ਆਪਾਂ ਐਂਡ ਦੇ ਸਮਾਂ ਤੱਕ ਉਹਦਾ ਜ਼ੋਰ ਮਾਰਨ ਦੇ ਤੇ ਇਹ ਚੱਲ ਜਾਣ। ਬਟ ਹੁਣ ਆਪਣੇ ਸੀਐਮ ਸਾਹਿਬ ਨੇ ਨਵਾਂ ਐਲਾਨ ਕਰ ਦਿੱਤਾ ਕਿ ਅਸੀਂ ਸੌ ਬੱਸ ਇਲੈਕਟ੍ਰਿਕ ਦੇਵਾਂਗੇ, ਜਦੋਂ ਸਾਡੇ ਕੋਲ ਆਲਰੇਡੀ ਹੈਗੀ ਆ। ਸਾਢੇ ਪੰਜ ਸੌ ਕਰੋੜ ਦਾ ਸਾਡੇ ਕੋਲ ਬਜਟ ਹੈਗਾ, ਸਾਡੇ ਕੋਲ ਲਾਈਨਾਂ ਵਿਛੀਆਂ ਪਈਆਂ।
ਕੀ ਲੱਗਦਾ ਨਹੀਂ ਤੁਹਾਨੂੰ ਵੀ ਇਹ ਬੱਸਾਂ ਨੂੰ ਯੂਟਿਲਾਈਜ਼ ਕਰਨਾ ਚਾਹੀਦਾ, ਜਿਵੇਂ ਲੋਕਲ ਰੂਟ ਨੇ ਛੋਟੇ, ਉਹਨਾਂ ਰੂਟਾਂ ਤੇ ਚਲਾ ਦੇਣੀਆਂ ਚਾਹੀਦੀਆਂ?
ਬਿਲਕੁਲ ਸਰ, ਚਲਾਉਣੀਆਂ ਚਾਹੀਦੀਆਂ ਵਾ। ਅਸੀਂ ਤਾਂ ਇਹ ਵੀ ਮੁੱਦਾ ਰੱਖਿਆ ਸੀਗਾ, ਸੈਕਟਰੀ ਸਾਹਿਬ ਨਾਲ ਮੀਟਿੰਗ ਹੋਈ ਤੇ ਇਸ ਚੀਜ਼ ਨੂੰ।
ਉਹਦੇ ਨਾਲ ਇੱਕ ਤੇ ਰੋਜ਼ਗਾਰ ਜਿਹੜਾ ਜਿਹੜੇ ਛੱਡ ਕੇ ਗਏ ਨੇ ਮੁਲਾਜ਼ਮ, ਉਹਨਾਂ ਨੂੰ ਰੋਜ਼ਗਾਰ ਵੀ ਮਿਲੇਗਾ ਤੇ ਦੂਸਰਾ ਜਿਹੜੀਆਂ ਬੱਸਾਂ ਕਬਾੜ ਹੋਣ ਤੋਂ ਸ਼ਾਇਦ ਬਚ ਸਕਦੀਆਂ।
ਸਰ ਸਰ ਪੰਦਰਾਂ ਸੌ ਮੁਲਾਜ਼ਮ ਆ, ਪੰਦਰਾਂ ਸੌ ਮੁਲਾਜ਼ਮ, ਉਹਦੇ ਵਿੱਚ ਇੱਕ ਜਿਹੜੇ ਸਾਡੇ ਟਿਕਟ ਕਲੈਕਟਰ ਆ, ਉਹਦੇ ਵਿੱਚ ਸੌ ਤੋਂ ਪਲੱਸ ਜਿਹੜੀਆਂ ਲੜਕੀਆਂ ਕੰਮ ਕਰਦੀਆਂ ਵਾ, ਜਿਨ੍ਹਾਂ ਦੇ ਆਊਟ ਆਫ ਸੋਰਸ ਕੁਛ ਨਹੀਂ, ਨਾ ਉਹਦੇ ਫਾਦਰ ਸਾਹਿਬ ਆ, ਨਾ ਉਹਨਾਂ ਦੇ ਕੋਈ ਬ੍ਰਦਰ ਆ, ਉਹ ਆਪ ਕਮਾਉਂਦੀਆਂ, ਆਪ ਖਾਂਦੀਆਂ।
ਤੁਹਾਡਾ ਵੀ ਇਹਦੇ ਵਿੱਚ ਮੁੱਦਾ ਰਹੇਗਾ ਤੇ ਨਾਲ ਕੋਈ ਜੇ ਮੰਨ ਲਓ
ਅਸੀਂ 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 ਰੇਸ਼ਮ ਜੀ ਦੇ
ਜੇ ਜੇਤੂ ਹੁੰਦੇ ਹੋ ਆਪਣਾ, ਤੇ ਫਿਰ ਇਹ ਜਿਹੜਾ ਵੱਡਾ
ਜਿਹੜਾ ਪ੍ਰੋਜੈਕਟ
ਅਗਰ ਅਗਰ
ਮੁੱਦਾ ਵਾ ਬੰਦ ਪਿਆ ਵਾ।
ਜਿਹੜਾ ਬੰਦ ਪਿਆ ਵਾ ਕਾਫੀ ਚਿਰ ਤੋਂ, ਕਾਫੀ ਪੈਸਾ ਵੀ ਇਹਦੇ ਤੇ ਲੱਗਾ, ਤੁਹਾਨੂੰ ਵੀ ਪਤਾ ਹੈ, ਇਹਦੇ ਬਾਰੇ ਕੀ ਕਰੋਗੇ?
ਬਿਲਕੁਲ ਚਲਾਵਾਂਗੇ। ਦੇਖੋ, ਜਿਹੜੇ ਨਵੇਂ ਐਲਾਨ ਕੀਤੇ ਜਾਂਦੇ ਆ ਨਵੀਆਂ ਪਾਰਟੀਆਂ ਵੱਲੋਂ ਕਿ ਅਸੀਂ ਪੁਰਾਣੀਆਂ ਚੀਜ਼ਾਂ ਨੂੰ ਨਹੀਂ, ਨਵੀਆਂ ਇਲੈਕਟ੍ਰਿਕ ਬੱਸਾਂ ਲੈ ਕੇ ਆਵਾਂਗੇ, ਉਹ ਕਿਉਂ ਲੈ ਕੇ ਆਉਣਗੇ? ਕਿਉਂਕਿ ਉਹ ਉਹਨਾਂ ਨੇ ਉਹਦੇ ਵਿੱਚੋਂ ਵੀ ਪੈਸੇ ਖਾਣੇ ਆ, ਨਵੇਂ ਪ੍ਰੋਜੈਕਟ ਦੇ ਵਿੱਚੋਂ ਵੀ ਪੈਸੇ ਖਾਣੇ ਆ ਉਹਨਾਂ ਨੇ, ਕਿਉਂਕਿ ਪੁਰਾਣਾ ਚਾਲੂ ਕਰਦੇ ਉਹ ਚੋਂ ਘੱਟ ਬਚਣਗੇ ਜਾਂ ਕੋਈ ਨਾ ਬਚਣਗੇ ਉਹਨਾਂ ਨੂੰ, ਨਵੇਂ ਪ੍ਰੋਜੈਕਟ ਲੈ ਕੇ ਆਉਣਗੇ ਤੇ ਪੈਸੇ ਖਾਣਗੇ। ਸਾਡੀ ਬਿਲਕੁਲ ਕੋਸ਼ਿਸ਼ ਕੀ ਸਾਡੀ
ਸ਼੍ਰੋਮਣੀ ਅਕਾਲੀ ਦਲ ਦੇ ਅਨਿਲ ਜੋਸ਼ੀ, ਉਹਨਾਂ ਨੇ ਕਿਹਾ ਵੀ ਸਾਡੇ ਜਿਹੜੇ ਪ੍ਰੋਜੈਕਟ ਹੈ ਹੀ ਉਹ ਸਾਰੇ ਪ੍ਰੋਜੈਕਟਾਂ ਦਾ ਇਹਨਾਂ ਨੇ ਬੇੜਾ ਗਰਕ ਕਰਤਾ ਹੈ ਸਰਕਾਰਾਂ ਨੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ ਵੇਖੋ, ਜਿਹੜਾ ਅਸੀਂ ਜਿੱਦਾਂ ਪਿਛਲੇ ਸਮੇਂ ਤੋਂ ਵੇਖਿਆ ਕਿ ਸੰਤਾਲੀ ਤੋਂ ਅੱਜ ਤੱਕ ਪੰਜਾਬ 'ਚ ਦੋ ਪਾਰਟੀਆਂ ਰਾਜ ਕਰਦੀਆਂ ਆ ਰਹੀਆਂ, ਤੀਜੀ ਪਾਰਟੀ ਆਈ ਆਮ ਆਦਮੀ ਪਾਰਟੀ, ਮੈਂ ਉਹਨਾਂ ਦੇ ਨਾਲ ਜੁੜਿਆ, ਬੜੇ ਚੰਗੇ ਲੈਵਲ ਦੇ ਨਾਲ ਉਹਨਾਂ ਦੀ ਸਪੋਰਟ ਕੀਤੀ, ਆਪਣੇ ਪਿੰਡੋਂ ਜਿਤਾਇਆ ਵੀ ਉਹਨਾਂ ਨੂੰ ਕਿ ਬਦਲਾਅ ਆਊਗਾ। ਚਲੋ ਪਿਛਲੀ ਵਾਰੀ ਵਾਰੀ ਉਹ ਹਾਰ ਗਏ ਸੀ ਇੱਥੋਂ, ਜਦੋਂ ਐਰਕੀ ਉਹਨਾਂ ਦੀ ਸਰਕਾਰ ਆਈ ਆ ਤੇ ਜਿਹੜਾ ਬਦਲਾਅ ਮੈਂ ਆਪਣੇ ਲਾਗਿਓਂ ਹੁੰਦਾ ਵੇਖਿਆ ਆ ਕਿ ਉਹਨਾਂ ਦੇ ਘਰਾਂ 'ਚ ਬਦਲਾਅ ਹੋਇਆ ਆ। ਕੋਈ ਸਾਡਾ ਲੋਕਾਂ ਪੱਖੀ ਬਦਲਾਅ ਨਹੀਂ ਕੀਤਾ ਗਿਆ, ਕੋਈ ਕੰਮ ਨਹੀਂ ਹੋਇਆ ਲੋਕਾਂ ਦਾ, ਸਿਰਫ ਉਹਨਾਂ ਦੀਆਂ ਨਿੱਜੀ ਜਾਇਦਾਦਾਂ 'ਚ ਬਦਲਾਅ ਹੁੰਦਿਆ ਆ। ਆਪਣੇ ਬੱਚੋ ਬੱਚੇ ਬਾਹਰੋਂ ਸੱਦ ਲਏ ਉਹਨਾਂ ਨੇ, ਆਪਣੇ ਬੱਚੇ ਬਾਹਰੋਂ ਸੱਦ ਕੇ ਦਫ਼ਤਰਾਂ 'ਚ ਬਿਠਾਤੇ ਐਮ ਐਲ ਏਆਂ ਨੇ, ਆਪਣੀਆਂ ਨੌਵਾਂ ਬਾਹਰੋਂ ਸੱਦ ਕੇ ਸਾਡੇ ਦਫ਼ਤਰਾਂ 'ਚ ਬਿਠਾਤੀਆਂ ਐਮ ਐਲ ਏਆਂ ਨੇ। ਕੀ ਗੱਲ, ਸਾਡੇ ਸਾਡੇ ਜਿਹੜੇ ਬਾਕੀ ਹਲਕਿਆਂ 'ਚ ਨੌਜਵਾਨ ਉਹ ਮਰ ਗਏ ਆ, ਉਹ ਨਹੀਂ ਸੰਭਾਲ ਸਕਦੇ ਉਹਨਾਂ? ਉਹ ਉਹ ਕੀ ਗੱਲ, ਉਹਨਾਂ ਨੂੰ ਇਹ ਪੜ੍ਹੇ ਲਿਖੇ ਨਹੀਂ ਸਮਝ ਗਏ ਕਿ ਸਿਰਫ ਭੇਡਾਂ ਸਮਝਦੇ ਆ ਕਿ ਉੱਤੇ ਸਟੈਂਪ ਲਾਤੀ ਤੇ ਤੁਰੇ ਆਓ ਸਾਡੇ ਪਿੱਛੇ? ਅਸੀਂ ਉਹਨਾਂ ਪਿੱਛੇ ਜਾਣ ਵਾਲਿਆਂ ਚੋਂ ਨਹੀਂ ਹੈਗੇ, ਅਸੀਂ ਹਵਾ ਦੇ ਉਲਟ ਚੱਲਣ ਵਾਲੇ ਬਾਜ਼ ਆ। ਜਿੰਨੀਆਂ ਮਰਜ਼ੀ ਸਾਨੂੰ ਧਮਕੀਆਂ ਦੇ ਲੈਣ, ਬੜੇ ਫੋਨ ਆਉਂਦੇ ਸਾਨੂੰ, ਧਮਕੀਆਂ ਦੇ ਲੈਣ, ਸਾਨੂੰ ਪੈਸੇ ਦੇ ਲੈਣ। ਅਸੀਂ ਨਾ ਬਹਿਣ ਵਾਲੇ ਆ, ਨਾ ਹੀ ਰੁਕਣ ਵਾਲੇ ਆ, ਨਾ ਇਹੋ ਜਿਹੇ ਚੋਰਾਂ ਬੰਦਿਆਂ ਤੋਂ, ਕਰਪਟ ਬੰਦਿਆਂ ਤੋਂ, ਇਹ ਜਿਹੜੇ ਠੱਗ ਬੰਦਿਆਂ ਤੋਂ ਡਰਨ ਵਾਲੇ ਆ। ਬਾਕੀ ਜਿਹੜੇ ਅੰਮ੍ਰਿਤਸਰ ਦੇ ਮੁੱਦੇ ਆ, ਨਾਲ ਗੰਦੇ ਨਾਲੇ ਦਾ ਮੁੱਦਾ ਆ, ਪਿਛਲੇ ਸਮੇਂ ਆ ਤਿੰਨ ਚਾਰ ਦਿਨ ਪਹਿਲਾਂ ਮੈਂ ਗੱਲ ਕੀਤੀ ਸੀ, ਹੁਣ ਜਾ ਕੇ ਗੰਦੇ ਨਾਲੇ ਦੇ ਉੱਤੇ ਐਮਪੀ ਸਾਹਿਬ ਵੀ ਖਲੋ ਕੇ ਵੀਡੀਓ ਪਾਉਂਦੇ ਆ ਕਿ ਆ ਜੀ ਮੈਂ ਪੱਕਾ ਕਰੂੰਗਾ। ਸੱਤ ਸਾਲ ਐਮਪੀ ਰਹੇ ਨੇ, ਕੀ ਗੰਦਾ ਨਾਲਾ ਪੱਕਾ ਹੋਇਆ? ਆਪਣੀ ਪ੍ਰਾਪਰਟੀ ਨਿੱਜੀ ਜਾਇਦਾਦਾਂ ਦੇ ਬਣਾਉਂਦੇ ਰਹੇ, ਬਾਹਰ ਦੇ ਮੁਲਕਾਂ 'ਚ ਘੁੰਮਣ ਜਾਂਦੇ ਜੇ, ਉੱਥੋਂ ਬ੍ਰਾਂਡਡ ਕੱਪੜੇ ਤੇ ਲੈ ਕੇ ਆ ਜਾਂਦੇ ਜੇ। ਉੱਥੇ ਦਿਮਾਗ ਖੋਲ ਕੇ ਆਲੇ ਦੁਆਲੇ ਵੇਖਿਆ ਕਰੋ ਵੀ ਉਹ ਦੇਸ਼ਾਂ ਨੇ ਕਿੰਨੀ ਡਿਵੈਲਪਮੈਂਟ ਕੀਤੀ ਆ। ਤੁਸੀਂ ਹਰ ਹਫਤੇ ਦੁਬਈਓਂ ਕੱਪੜੇ ਮੰਗਵਾ ਮੰਗਵਾਉਂਦੇ ਜੇ, ਤੁਸੀਂ ਦੁਬਈ ਜਾਂਦੇ ਜੇ ਘੁੰਮਣ ਮਹੀਨੇ ਬਾਅਦ, ਤੁਸੀਂ ਉੱਥੇ ਵੇਖੋ ਕਿ ਜਿਹੜੇ ਦੇਸ਼ ਕੋਲ ਪੀਣ ਵਾਸਤੇ ਪਾਣੀ ਨਹੀਂ ਹੈਗਾ, ਉਹ ਦੇਸ਼ ਨੇ ਕਿੰਨੀ ਤਰੱਕੀ ਕੀਤੀ ਆ। ਸਾਡੇ ਤੁਸੀਂ ਇੱਥੇ ਕਿਹੜੇ ਮਸਲੇ ਅੰਮ੍ਰਿਤਸਰ ਦੇ ਹੱਲ ਹੋਏ ਆ? ਜੇ ਆਪਾਂ ਗੌਰਮੈਂਟ ਹਸਪੀਟਲਾਂ ਦੀ ਗੱਲ ਕਰ ਲਈਏ, ਗਿਆਰਾਂ ਬਾਰਾਂ ਵਜੇ, ਸਾਰਿਆਂ ਦੀ ਨਹੀਂ ਮੈਂ ਕਰੂੰਗਾ, ਕੁਛ ਡਾਕਟਰ ਗਿਆਰਾਂ ਬਾਰਾਂ ਵਜੇ ਆਉਂਦੇ ਨੇ, ਇੱਕ ਵਜੇ ਉਹਨਾਂ ਦਾ ਲੰਚ ਟਾਈਮ ਹੋ ਜਾਂਦਾ ਆ, ਡੇਢ ਦੋ ਵਜੇ ਉਹ ਇੱਕ ਗਰੀਬ ਨੂੰ ਕਾਰਡ ਦੇ ਦਿੰਦੇ ਨੇ ਆਪਣਾ, ਜੀ ਮੇਰੀ ਗ੍ਰੀਨ ਐਵੀਨਿਊ ਕੋਠੀ ਆ, ਜੀ ਮੇਰੀ ਰਣਜੀਤ ਐਵੀਨਿਊ ਕੋਠੀ ਆ। ਉਹ ਗਰੀਬ ਬੰਦਾ ਹਜ਼ਾਰ ਰੁਪਇਆ ਫੀਸ ਦੇ ਕੇ ਰਣਜੀਤ ਐਵੀਨਿਊ ਗ੍ਰੀਨ ਗ੍ਰੀਨ ਐਵੀਨਿਊ ਕਿੱਥੋਂ ਆਊਗਾ, ਮੈਨੂੰ ਇਹ ਦੱਸੋ। ਉਹ ਉਹ ਐਮਪੀ ਐਮਪੀ ਦਾ ਫਰਜ਼ ਨਹੀਂ ਬਣਦਾ ਉਹ ਚੀਜ਼ਾਂ ਚੈੱਕ ਕਰਨੀਆਂ ਕਿ ਸਿਰਫ ਸਮਗਲਰਾਂ ਕੋਲੋਂ ਫੰਡ ਹੀ ਲੈਣੇ ਆਪਾਂ, ਕਿ ਕਲੋਨੀਆਂ 'ਚ ਆਪਾਂ ਹਿੱਸੇ ਹੀ ਪਾਉਣੇ ਸਾਡਾ ਫਰਜ਼ ਬਣਦਾ ਆ? ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਅੱਜ ਵੋਟਾਂ ਮੰਗਣ ਦੇ? ਜੇ ਅੰਮ੍ਰਿਤਸਰ ਦੇ ਲੋਕ ਮੇਰੇ ਤੇ ਯਕੀਨ ਕਰਨਗੇ, ਮੈਂ ਅਗਲੀ ਵਾਰੀ ਮੌਕਾ ਮੰਗਣ ਨਹੀਂ ਆਉਂਗਾ। ਮੈਂ ਚਾਹੂੰਗਾ ਕਿ ਮੇਰੇ ਵਰਗੇ ਪੰਜਾਹ ਵੀਰ ਮੇਰੇ ਅੱਗੇ ਖਲੋਤੇ ਹੋਣ, ਮੈਨੂੰ ਬਾਹੋਂ ਫੜ ਕੇ ਕਹਿਣ ਕਿ ਤੂੰ ਮੌਕਾ ਮੰਗਣ ਆਇਆ, ਤੂੰ ਕੀਤਾ ਕੀ ਆ? ਇਸੇ ਕਰਕੇ ਸਾਨੂੰ ਅੱਜ ਇਹ ਸਟੈਂਡ ਲੈਣਾ ਪਿਆ। ਜੇ ਆਪਾਂ ਨਹੀਂ ਤੁਰਾਂਗੇ, ਇੱਕ ਅਸੀਂ ਸ਼ੁਰੂਆਤ ਕੀਤੀ ਆ, ਹੋਰ ਵੀ ਹਲਕਿਆਂ ਦੇ ਵਿੱਚ ਆਜ਼ਾਦ ਵੀਰ ਖਲੋਤੇ ਆ। ਮੈਂ ਇਹੋ ਹੀ ਅਪੀਲ ਕਰਦਾ ਆ ਕਿ ਇਹ ਪਾਰਟੀ ਵਾਲਿਆਂ ਨੂੰ ਇੱਕ ਵਾਰੀ ਚਪੇੜ ਮਾਰੋ ਈਵੀਐਮ ਦੇ ਥਰੂ, ਇਹਨਾਂ ਦੇ ਮੂੰਹ ਤੇ ਚਪੇੜ ਈਵੀਐਮ ਦੇ ਥਰੂ ਮਾਰੋ। ਤੁਹਾਡੇ ਕੋਲ ਬੜਾ ਵੱਡਾ ਅਧਿਕਾਰ ਆ ਵੋਟਾਂ ਦਾ, ਵੋਟ ਪਾਓ, ਆਜ਼ਾਦ ਉਮੀਦਵਾਰ ਨੂੰ ਜਿਤਾਓ, ਇਹੋ ਹੀ ਬੇਨਤੀ ਕਰਨੀ। ਬਾਕੀ ਨਸ਼ਿਆਂ ਦੇ ਮੁੱਦੇ ਜਿਹੜੇ ਆ, ਉਹ ਸਿਰਫ ਸਿਆਸਤ ਜਦੋਂ ਵੋਟਾਂ ਆ ਜਾਂਦੀਆਂ ਉਹਨਾਂ ਲਾਗੇ ਮੁੱਦਾ ਹੀ ਬਣ ਕੇ ਰਹਿ ਜਾਂਦਾ ਆ। ਅਸੀਂ ਆਹ ਮੈਨੀਫੈਸਟੋ ਪਿਆ ਆ, ਇੱਕ ਸਾਈਡ ਦੇ ਉੱਤੇ ਆਪਾਂ ਜਿਹੜੇ ਕੰਮ ਕੀਤੇ ਆ ਵਿਦਆਊਟ ਪਾਵਰ, ਸਾਡੇ ਕਿਸੇ ਦੀ ਇਹਦੇ ਵਿੱਚ ਸਾਨੂੰ ਮਦਦ, ਸਿਰਫ ਇੱਕ ਡੀਸੀ ਸਾਹਿਬ ਨੇ ਮਦਦ ਕੀਤੀ ਸਾਡੀ, ਕਿਸੇ ਕੋਈ ਪੋਲੀਟੀਕਲ ਬੰਦੇ ਨੇ ਮਦਦ ਨਹੀਂ ਕੀਤੀ। ਅਸੀਂ ਵਿਦਆਊਟ ਪਾਵਰ ਦਰਜਨਾਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਈਆਂ ਨਸ਼ੇ ਦੀਆਂ, ਕੈਂਸਰ ਦੇ ਕੈਂਪ ਲਾਏ ਆ। ਇਹ ਔਜਲਾ ਸਾਹਿਬ ਦੇ ਲਾਗੇ ਜਿਹੜੇ ਨਾਲਾ ਵਗਦਾ, ਉਹਦੇ ਲਾਗੇ ਕਈ ਕੈਂਸਰ ਤੋਂ ਪੀੜਤ ਲੋਕ ਆ ਜਿਹੜੇ ਮੇਰੇ ਕੰਟੈਕਟ 'ਚ ਗਰੁੱਪ ਬਣੇ ਉਹਨਾਂ ਦੇ, ਉਹਨਾਂ ਦਾ ਇਲਾਜ ਕਰਾਏ ਅਸੀਂ ਕੈਂਸਰ ਦੇ ਕੈਂਪ ਲਵਾ ਕੇ। ਅਸੀਂ ਜਿਹੜੇ ਕੰਮ ਕੀਤੇ ਉਹ ਵੀ ਲਿਖੇ ਆ ਵਿਦਆਊਟ ਪਾਵਰ। ਇਹ ਤੇ ਫਿਰ ਮੈਨੀਫੈਸਟੋ ਲੈ ਕੇ ਘੁੰਮਣ ਦੇ ਨਾ ਅਸੀਂ ਕੀ ਕਰਾਵਾਂਗੇ। ਅਸੀਂ ਵਿਦਆਊਟ ਪਾਵਰ ਜੋ ਕੀਤਾ ਉਹ ਵੀ ਲਿਖਿਆ ਆ, ਜੋ ਕਰਨਾ ਚਾਹੁੰਦੇ ਆ ਉਹ ਵੀ ਲਿਖਿਆ।
ਸੋ ਮੇਰੀ ਇਹੋ ਹੀ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਆ ਕਿ ਆਪਾਂ ਭੇਡਾਂ ਨਹੀਂ ਬਣਨਾ, ਆਪਾਂ ਘੁੱਗੀਆਂ ਕਬੂਤਰ ਨਹੀਂ ਬਣਨਾ। ਆਪਾਂ ਗੁਰੂ ਸਾਹਿਬ ਦੀ ਧਰਤੀ ਤੇ ਬੈਠੇ ਆ, ਬੜੀ ਪਵਿੱਤਰ ਸਥਾਨ ਤੇ ਬੈਠੇ ਆ। ਆਪਾਂ ਬਾਜ ਵਾਂਗੂ ਇਹਨਾਂ ਤੋਂ ਉਲਟ, ਆਪਾਂ ਹਵਾ ਦੇ ਉਲਟ ਉਡਾਰੀ ਮਾਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਮੈਡਮ, ਤੁਹਾਨੂੰ ਇੱਕ ਸਵਾਲ ਸੀ।
ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਮੈਂ ਕੋਈ ਪਾਰਟੀ ਦੀ ਸਪੋਰਟ ਨਹੀਂ ਕੀਤੀ, ਮੈਂ ਇੱਕ ਇਨਸਾਨ ਦੀ ਸਪੋਰਟ ਕੀਤੀ ਹੈ, ਕਰਮਜੀਤ ਅਨਮੋਲ ਦੀ। ਉਹ ਸਾਡੇ ਕਲਾਕਾਰ ਭਰਾ ਨੇ ਔਰ ਮੈਨੂੰ ਲੱਗਦਾ ਹੈ ਕਿ ਇਸ ਟਾਈਮ ਦੇ ਉੱਤੇ ਕਰਮਜੀਤ ਅਨਮੋਲ ਨੂੰ ਕੋਈ ਫਿਲਮਾਂ ਦੀ ਕਮੀ ਨਹੀਂ ਸੀਗੀ, ਕੰਮ ਦੀ ਕਮੀ ਨਹੀਂ ਸੀਗੀ। ਇਸ ਟਾਈਮ ਦੇ ਉੱਤੇ ਆਪਣੇ ਕਰੋੜਾਂ ਦਾ ਬਿਜ਼ਨਸ ਛੱਡ ਕੇ ਉਹ ਇੱਕ ਲੋਕਾਂ ਦੀ ਸੇਵਾ ਕਰਨ ਵਾਸਤੇ ਕਿਸੇ ਪਾਰਟੀ ਨੂੰ ਜੁਆਇਨ ਕਰ ਰਿਹਾ ਹੈ। ਮੈਨੂੰ ਇਹ ਲੱਗਦਾ ਹੈ ਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਸਾਰੀਆਂ ਪਾਰਟੀਆਂ ਦੇ ਸਾਰੇ ਬੁਰੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ। ਜ਼ਰੂਰੀ ਨਹੀਂ ਵੀ ਆਮ ਆਦਮੀ ਪਾਰਟੀ 'ਚ ਸਾਰੇ ਹੀ ਚੰਗੇ ਨੇ, ਅਸੀਂ ਸਾਰਿਆਂ ਨੂੰ ਹੀ ਸਪੋਰਟ ਕਰੀਏ। ਵੇਖੋ, ਮੈਂ ਕਰਮਜੀਤ ਅਨਮੋਲ ਦੀ ਸਪੋਰਟ ਕੀਤੀ, ਮੈਨੂੰ ਪਤਾ ਹੈ ਕਿ ਉਹ ਚੰਗਾ ਇਨਸਾਨ ਹੈ। ਮੈਂ ਜਿਹਨੂੰ ਪਰਸਨਲੀ ਜਾਣਦੀ ਹਾਂ, ਮੈਂ ਉਹਦੀ ਗੱਲ ਕਰ ਸਕਦੀ ਹਾਂ। ਜਿਹਨੂੰ ਮੈਂ ਪਰਸਨਲੀ ਨਹੀਂ ਜਾਣਦੀ, ਕੱਲ੍ਹ ਨੂੰ ਮੈਂ ਉਹਦੀ ਗੱਲ ਕਰਦਾ, ਕੱਲ੍ਹ ਨੂੰ ਤੁਸੀਂ ਲੋਕੀ ਮੈਨੂੰ ਕਹੋਗੇ ਇਹ ਗੱਲ ਕਿ ਇਹ ਤੇ ਮੈਡਮ ਜੀ ਕਰਪਟ ਨਿਕਲਿਆ, ਤੁਸੀਂ ਉਹਦੀ ਸਪੋਰਟ ਕੀਤੀ ਹੈ। ਅੱਜ ਮੈਂ ਰੇਸ਼ਮ ਦੇ ਨਾਲ ਬੈਠੀ ਹਾਂ। ਰੇਸ਼ਮ ਕੋਈ ਕਰੋੜਾਂ ਪਤੀ ਤੇ ਹੈਗਾ ਨਹੀਂ, ਨਾ ਇਹਦੇ ਕੋਲ ਕੋਈ ਪਾਰਟੀ ਦਾ ਝੰਡਾ ਹੈ, ਠੀਕ ਹੈ। ਇਹ ਫਿਰ ਵੀ ਆਪਣੀ ਸੋਚ ਇਹਨੇ ਵਧੀਆ ਰੱਖੀ, ਤਦ ਮੈਂ ਇਹਦੀ ਸਪੋਰਟ ਕੀਤੀ, ਕਿਉਂਕਿ ਇਹਦੀ ਚੰਗੀ ਸੋਚ ਹੈ, ਚੰਗੀ ਨੀਅਤ ਆ ਲੋਕਾਂ ਦੇ ਪ੍ਰਤੀ, ਠੀਕ ਹੈ। ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਮੰਤਰੀ ਦੇ ਮੁੰਡੇ ਨੂੰ ਹੀ ਮੰਤਰੀ ਬਣਾਉਣਾ ਹੈ, ਐਮ ਐਲ ਏ ਦੇ ਮੁੰਡੇ ਨੂੰ ਹੀ ਐਮ ਐਲ ਏ ਬਣਾਉਣਾ ਹੈ, ਐਮ ਪੀ ਦੇ ਮੁੰਡੇ ਨੂੰ ਹੀ ਐਮ ਪੀ ਬਣਾਉਣਾ ਹੈ, ਜਾਂ ਵੱਡੀ ਪਾਰਟੀ ਨੇ ਟਿਕਟ ਦਿੱਤੀ ਹੈ ਉਹਨੂੰ ਹੀ ਐਮ ਪੀ ਬਣਾਉਣਾ ਹੈ। ਸਾਡੀਆਂ ਪਾਰਟੀਆਂ ਦਾ ਵੀ ਫਰਜ਼ ਬਣਦਾ ਹੈ ਕਿ ਗਰਾਊਂਡ ਰਿਐਲਿਟੀ ਚੈੱਕ ਕਰਨ ਤਾਂ ਟਿਕਟ ਦੇਣ। ਇਹ ਨਹੀਂ ਕਿ ਮੌਜੂਦਾ ਐਮ ਪੀ ਹੈ, ਉਹਦੀ ਸੀਟ ਨਹੀਂ ਕੱਟੀ ਜਾ ਸਕਦੀ ਜੀ, ਉਹਨੂੰ ਟਿਕਟ ਦੇ ਦਿਓ। ਇਹ ਤੇ ਚੈੱਕ ਕਰ ਲਓ ਸੱਤ ਸਾਲਾਂ 'ਚ ਉਹਨੇ ਕੀਤਾ ਕੀ। ਇਹ
ਮੈਡਮ, ਤੁਸੀਂ ਪੋਲੀਟੀਕਲ ਐਕਟੀਵਿਟੀ ਵਿੱਚ ਕਾਫੀ ਰਹੇ ਹੋ, ਤੁਸੀਂ ਆਪ ਵੀ ਇਲੈਕਸ਼ਨ ਲੜ ਸਕਦੇ ਸੀ, ਜਦ ਕਿ ਇੱਕ ਤੁਸੀਂ ਨਾਨ ਪਰਸਨੈਲਿਟੀ ਹੋ, ਫਿਰ ਇਹਨਾਂ ਦੇ ਹੱਕ ਦੇ ਵਿੱਚ ਹੀ ਕਿਉਂ ਜਾਂ ਇਹਨਾਂ ਨੂੰ ਹੀ ਕਿਉਂ ਤੁਸੀਂ ਚੋਣ ਮੈਦਾਨ 'ਚ ਉਤਾਰਿਆ ਜਾਂ ਇਹਨਾਂ ਦੀ ਸਪੋਰਟ ਹੀ ਕਿਉਂ ਕਰ ਰਹੇ ਹੋ?
ਵੇਖੋ ਵੇਖੋ ਪਹਿਲੀ ਗੱਲ ਤੇ ਇਹ ਹੈ ਕਿ ਮੈਂ ਰੇਸ਼ਮ ਸਿੰਘ ਜੀ ਨੂੰ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਿਆ। ਇਹ ਉਹਨਾਂ ਦੀ ਆਪਣੀ ਸੋਚ ਹੈ, ਉਹਨਾਂ ਦਾ ਆਪਣਾ ਕਿਰਦਾਰ ਹੈ।
ਮੈਡਮ, ਕਿਤੇ ਨਾ ਕਿਤੇ ਸਪੋਰਟ ਤੇ ਕਰ ਰਹੇ ਹੋ, ਤੁਸੀਂ ਆਪ ਵੀ ਇਲੈਕਸ਼ਨ ਲੜ ਸਕਦੇ ਹੋ।
ਸਪੋਰਟ ਕਰ ਰਹੀ ਹਾਂ। ਮੈਂ ਲੜ ਸਕਦੀ ਸੀਗੀ, ਮੈਨੂੰ ਅੱਜ ਦੀ ਡੇਟ ਦੇ ਵਿੱਚ ਵੀ ਸਾਰੀਆਂ ਪਾਰਟੀਆਂ ਦੀ ਆਫਰ ਹੈ, ਪਰ ਮੈਂ ਲਾਲਚੀ ਨਹੀਂ ਹੈਗੀ। ਮੈਂ ਆਪਣਾ ਹੀ ਸੋਚੀ ਜਾਵਾਂ, ਮੈਂ ਵੇਖੀ ਜਾਵਾਂ ਕਿ ਚਲੋ ਜੀ ਮੈਨੂੰ ਬੀਜੇਪੀ ਨੇ ਵਿਮਨ ਨਹੀਂ, ਮੇਰੀ ਗੱਲ ਸੁਣੋ, ਕਿਤੇ ਨਾ ਕਿਤੇ ਲਾਲਚ।
ਜਿਹੜੇ ਲੜ ਰਹੇ ਨੇ ਉਹ ਲਾਲਚ ਦੇ ਕਰਕੇ ਲੜ ਰਹੇ ਨੇ।
ਬਿਲਕੁਲ ਲਾਲਚ ਹੈ। ਤਰਨਜੀਤ ਸਿੰਘ ਸੰਧੂ ਕਹਿੰਦੇ ਨੇ ਕਿ ਸਾਨੂੰ ਐਮਪੀ ਪ੍ਰਧਾਨ ਬਣਾਓ ਤੇ ਫੇਰ ਹੀ ਟ੍ਰੇਡ ਖੁੱਲੂਗਾ। ਦਸ ਸਾਲ ਹੋ ਗਏ ਬੀਜੇਪੀ ਦੀ ਗਵਰਨਮੈਂਟ ਆ ਸੈਂਟਰ 'ਚ, ਇਹਨਾਂ ਨੇ ਉਦੋਂ ਦਾ ਕਿਉਂ ਨਹੀਂ ਟ੍ਰੇਡ ਖੋਲਿਆ? ਲਾਲ ਕੁਰਸੀ ਦਾ ਭੁੱਖੇ ਆਏ ਬੀਜੇਪੀ ਵਾਲੇ ਕਿ ਤਰਨਜੀਤ ਸਿੰਘ ਸੰਧੂ ਨੂੰ ਅਸੀਂ ਚੁੱਕ ਕੇ ਅੰਮ੍ਰਿਤਸਰ ਵਾਲੇ ਐਮਪੀ ਦੀ ਕੁਰਸੀ ਤੇ ਬਿਠਾਈਏ ਤੇ ਫੇਰ ਇਹ ਟ੍ਰੇਡ ਖੋਲਣ ਸਾਡਾ।
ਭਾਜੀ, ਦਸ ਸਾਲ ਹੋ ਗਏ ਗੁਰਜੀਤ ਸਿੰਘ ਔਜਲਾ ਵੀ ਜਿਹੜੇ ਨੇ ਇੱਥੋਂ ਸਿਟਿੰਗ ਜਿਹੜੇ ਐਮਪੀ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ
ਉਹਨਾਂ ਨੇ ਕੋਈ ਕੰਮ ਨਹੀਂ ਕਰਵਾਏ ਤੁਹਾਡੇ ਕਹਿਣ ਦੇ ਹਿਸਾਬ ਨਾਲ?
ਸਿਰਫ ਉਹਨਾਂ ਨੇ ਆਪਣੇ ਨਿੱਜੀ ਜਾਇਦਾਦਾਂ ਦੇ ਵਿੱਚ ਵਾਧਾ ਕੀਤਾ ਜੇ, ਇੱਕ ਕੰਮ ਨਹੀਂ ਕਰਾਇਆ। ਸਾਡੇ ਸਾਹਮਣੇ ਬਹਿਣ ਲਾਈਵ ਦੇ ਵਿੱਚ ਸਾਨੂੰ ਦੱਸਣ ਕਿਹੜੇ ਕੰਮ ਕੀਤੇ ਆ। ਕਲੋਨੀਆਂ 'ਚ ਹਿੱਸੇ ਪਾਏ ਆ, ਫੈਕਟਰੀਆਂ 'ਚ ਹਿੱਸੇ ਪਾਏ ਆ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਸਾਡੀ press conference ਹੈ, ਉਹ ਰੇਸ਼ਮ ਸਿੰਘ ਵੜੈਚ ਵਾਸਤੇ ਹੈ। ਇਹ ਆਜ਼ਾਦ ਉਮੀਦਵਾਰ ਖੜੇ ਹੋ ਰਹੇ ਨੇ ਅੰਮ੍ਰਿਤਸਰ ਤੋਂ। ਇਹਨਾਂ ਦਾ ਪਿੰਡ ਅਦਲੀਵਾਲਾ ਹੈ, ਅੰਮ੍ਰਿਤਸਰ ਦੇ ਵਸਨੀਕ ਨੇ ਔਰ ਇਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਇਲੈਕਸ਼ਨ ਲੜਨਾ ਚਾਹੁੰਦੇ ਹਾਂ ਮੈਮ ਆਜ਼ਾਦ ਤੌਰ ਤੇ, ਔਰ ਮੈਨੂੰ ਲੱਗਦਾ ਹੈ ਕਿ ਬਿਲਕੁਲ ਸਹੀ ਗੱਲ ਹੈ ਔਰ ਇਹਨਾਂ ਨੂੰ ਲੜਨੀ ਵੀ ਚਾਹੀਦੀ ਹੈ, because ਇਹਨਾਂ ਨੇ ਸਮਾਜ ਸੁਧਾਰਨ ਵਾਸਤੇ ਆਪਣਾ ਰੋਲ ਬਹੁਤ ਵੱਡਾ ਅਦਾ ਕੀਤਾ ਹੈ ਔਰ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਹੈ, ਉਹਨਾਂ ਨੂੰ ਅੱਗੇ ਇਲੈਕਸ਼ਨ 'ਚ ਆਉਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਉਹ ਬਾਹਰ ਜਾ ਰਹੀ ਹੈ ਜਾਂ ਨਸ਼ਿਆਂ ਦੇ ਵਿੱਚ ਜਾ ਰਹੀ ਹੈ ਔਰ ਇਲੈਕਸ਼ਨਸ ਦੇ ਵਿੱਚ ਆਪਾਂ ਉਹੀ ਲੋਕੀ ਦੇਖਦੇ ਹਾਂ ਦੁਬਾਰਾ ਦੁਬਾਰਾ ਪਾਰਟੀਆਂ, ਮੌਜੂਦਾ ਐਮ ਪੀ ਹੈ ਜੀ, ਉਹਨੂੰ ਟਿਕਟ ਦੇ ਦਿਓ, ਕੋਈ ਪੈਸੇ ਦੇ ਕੇ ਟਿਕਟਾਂ ਲੈ ਕੇ ਆ ਜਾਂਦਾ ਹੈ। ਸੋ ਮੈਨੂੰ ਲੱਗਦਾ ਹੈ ਕਿ ਆਪਣੇ ਪੰਜਾਬ ਦੇ ਵਿੱਚ ਚੇਂਜ ਆਉਣਾ ਚਾਹੀਦਾ ਹੈ। ਖਾਸ ਕਰਕੇ ਅੰਮ੍ਰਿਤਸਰ ਦੇ ਵਿੱਚ ਆਪਾਂ ਨੂੰ ਪਿਛਲੇ ਲੰਬੇ ਟਾਈਮ ਤੋਂ ਕੋਈ ਚੇਂਜ ਨਜ਼ਰ ਨਹੀਂ ਆਇਆ। ਅਸੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ, ਅੰਮ੍ਰਿਤਸਰ ਨਾਲ ਬਹੁਤ ਪਿਆਰ ਕਰਦੇ ਹਾਂ। ਸੋ ਮੈਨੂੰ ਲੱਗਦਾ ਕਿ ਉਹ ਜਿਹੜੇ ਚੇਂਜਸ ਆ, ਜਿਹੜੇ ਮੁੱਦੇ ਹੈ ਅੰਮ੍ਰਿਤਸਰ ਨੂੰ ਲੈ ਕੇ, ਉਹ ਰੇਸ਼ਮ ਜੀ ਬਹੁਤ ਵਧੀਆ ਤਰੀਕੇ ਦੇ ਨਾਲ ਪਾਰਲੀਮੈਂਟ ਦੇ ਵਿੱਚ ਚੁੱਕਣਗੇ। ਇੱਕ ਯੰਗ ਖੂਨ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਪੈਸਿਆਂ ਦੀ ਲੋੜ ਹੁੰਦੀ ਹੈ ਬਈ ਇਲੈਕਸ਼ਨ ਲੜਨ ਵਾਸਤੇ। ਪੈਸਿਆਂ ਦੀ ਲੋੜ ਨਹੀਂ ਹੁੰਦੀ ਇਲੈਕਸ਼ਨ ਲੜਨ ਵਾਸਤੇ, ਜ਼ਮੀਰ ਜਗਾਉਣ ਦੀ ਲੋੜ ਹੁੰਦੀ ਹੈ ਇਲੈਕਸ਼ਨ ਲੜਨ ਵਾਸਤੇ, ਅੱਖਾਂ 'ਚ ਅੱਖਾਂ ਪਾ ਕੇ ਕੁਐਸਚਨ ਪੁੱਛਣ ਦੀ ਲੋੜ ਹੁੰਦੀ ਹੈ ਇਲੈਕਸ਼ਨ ਲੜਨ ਵਾਸਤੇ। ਕੀ ਗੱਲ ਅਸੀਂ ਸੂਟ ਥੋੜ੍ਹਾ ਵੰਡਣੇ ਹੈ? ਕੀ ਗੱਲ ਅਸੀਂ ਸ਼ਰਾਬਾਂ ਥੋੜ੍ਹਾ ਵੰਡਣੀਆਂ ਆ? ਤੁਹਾਡੀ ਵੋਟ ਦੀ ਜਿਹੜੀ ਕੀਮਤ ਹੈ ਨਾ, ਆਪਣੇ ਜ਼ਮੀਰ ਦੀ ਕੀਮਤ ਸਮਝੋ। ਤੁਹਾਡੇ ਬੱਚਿਆਂ ਦਾ ਭਵਿੱਖ ਜਿਹੜਾ ਨਾ ਅੰਧੇਰੇ ਵਿੱਚ ਨਾ ਸੁੱਟਿਓ ਇਹਨਾਂ ਨੂੰ ਆ ਸ਼ਰਾਬਾਂ ਪਵਾ ਪਿਆ ਇਹਨਾਂ ਤੋਂ ਪੀ ਕੇ, ਬੋਤਲਾਂ ਲੈ ਕੇ ਜਾਂ ਸੂਟ ਲੈ ਕੇ। ਆਪਣੀ ਵੋਟ ਦੀ ਕੀਮਤ ਇਸ ਤੋਂ ਬਹੁਤ ਉੱਤੇ ਹੈ। ਜੇ ਆਪਾਂ ਸਮਝੀ ਹੁੰਦੀ ਤੇ ਅੱਜ ਸਾਡੇ ਪੰਜਾਬ ਦੇ ਇਹ ਹਾਲਾਤ ਨਾ ਹੁੰਦੇ, ਅੱਜ ਸਾਡਾ ਪੰਜਾਬ ਕਰਜ਼ੇ ਵਿੱਚ ਨਾ ਹੁੰਦਾ, ਅੱਜ ਸਾਡਾ ਅੰਮ੍ਰਿਤਸਰ ਦੇ ਇਹ ਹਾਲਾਤ ਨਾ ਹੁੰਦੇ, ਅੱਜ ਸਾਡੇ ਅੰਮ੍ਰਿਤਸਰ ਦੇ ਹਸਪੀਟਲਾਂ ਦਾ ਇਹ ਹਾਲਾਤ ਨਾ ਹੁੰਦੇ, ਗੰਦੇ ਨਾਲੇ ਜਿਹੜੇ ਕੈਂਸਰ ਵਰਗੀ ਬਿਮਾਰੀ ਫੈਲਾ ਰਿਹਾ, ਇਹ ਜਿਹੇ ਹਾਲਾਤ ਨਾ ਹੁੰਦੇ। ਅੱਜ ਅਸੀਂ ਪੜ੍ਹੇ ਲਿਖੇ ਹੋ ਕੇ ਵੀ ਆਪਾਂ ਉਹਨਾਂ ਲੋਕਾਂ ਦੀ ਭੇਡ ਚਾਲ ਦੇ ਵਿੱਚ ਚੱਲੇ ਹੋਏ ਹਾਂ ਕਿ ਜਿਨ੍ਹਾਂ ਨੂੰ ਅਸਾਂ ਆਪਾਂ ਨੂੰ ਸਪੋਰਟ ਨਹੀਂ ਕਰਨੀ ਚਾਹੀਦੀ। ਮੈਂ ਮੰਨਦੀ ਹਾਂ ਤੁਸੀਂ ਸਾਰੇ ਜਾਣਿਆਂ ਨੇ ਬੜਿਆਂ ਨੇ ਕੰਮ ਲਏ ਹੋਣਗੇ, ਬਟ ਮੈਂ ਇੱਕ ਗੱਲ ਕਹਿਣੀ ਚਾਹੁੰਦੀ ਹਾਂ, ਆਪਣੇ ਅੰਦਰ ਆਵਾਜ਼ ਝਾਕ ਕੇ ਦੇਖਿਓ, ਆਪਣੇ ਜ਼ਮੀਰ ਨੂੰ ਜਗਾ ਕੇ ਦੇਖਿਓ, ਕੀ ਗੱਲ ਆਪਾਂ ਨੂੰ ਇਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ। ਸੱਚੀ ਗੱਲ ਹੈ, ਜੇ ਤੁਹਾਨੂੰ ਲੱਗਦਾ ਹੈ, ਮੈਂ ਨਹੀਂ ਕਹਿੰਦੀ ਵੀ ਤੁਸੀਂ ਬੂਥ ਲਾਓ ਰੇਸ਼ਮ ਦਾ, ਮੈਂ ਨਹੀਂ ਮੈਂ ਇਹੀ ਗੱਲ ਕਹੂੰਗੀ ਕਿ ਅੰਦਰ ਖਾਤੇ ਰੇਸ਼ਮ ਨੂੰ ਵੋਟ ਪਾ ਦਿਓ, ਸੋ that ਕਿ ਆਪਾਂ ਇੱਕ ਨਵਾਂ ਇਨਕਲਾਬ, ਨਵੀਂ ਸੋਚ ਨੂੰ ਡਿਵੈਲਪ ਕਰੀਏ, ਆਜ਼ਾਦ ਇੱਕ ਢਾਂਚਾ ਰੱਖੀਏ। ਆਪਾਂ ਲਹਿੰਦੇ ਪੰਜਾਬ 'ਚ ਦੇਖਿਆ ਕਿਸ ਤਰੀਕੇ ਦੇ ਨਾਲ ਲਹਿੰਦੇ ਪੰਜਾਬ ਦੇ ਲੋਕਾਂ ਨੇ ਇਸ ਵਾਰ ਮਿਸਾਲ ਕਾਇਮ ਕੀਤੀ ਹੈ ਆਜ਼ਾਦ ਜਿਤਾ ਕੇ। ਉਹ ਮਿਸਾਲ ਸਾਡਾ ਅੰਮ੍ਰਿਤਸਰ ਕਿੰਨੀ ਕੁ ਦੂਰ ਹੈ ਇੱਥੋਂ ਲਾਹੌਰ, ਅਸੀਂ ਵੀ ਉਹ ਮਿਸਾਲ ਜਿਹੜੀ ਹੈ ਕਾਇਮ ਕਰ ਸਕਦੇ ਹਾਂ। ਆਪਣੀ ਸੋਚ ਜਿਹੜੀ ਕਿ ਹਵਾ ਦੇ ਉਲਟ ਚੱਲਦੀ ਹੈ, ਹਵਾ ਦੇ ਰੁੱਖ ਦੇ ਨਾਲ ਤੇ ਬਹੁਤ ਘੁੱਗੀਆਂ ਚਿੜੀਆਂ ਚੱਲਦੀਆਂ ਨੇ।
ਜਿਹੜੇ ਹਵਾ ਦੇ ਉਲਟ ਚੱਲਦੇ ਨੇ, ਉਹ ਬਾਜ ਕਹਾਉਂਦੇ ਨੇ ਔਰ ਉਹ ਬਹੁਤ ਘੱਟ ਨੇ। ਉਹ ਭਗਤ ਸਿੰਘ ਵਰਗੇ ਸੀਗੇ, ਸ਼ਹੀਦ ਆਜ਼ਮ ਊਧਮ ਸਿੰਘ ਵਰਗੇ ਸੀਗੇ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਨਾਲ ਟਾਕਰਾ ਲਿਆ ਸੀਗਾ, ਜਦੋਂ ਕਹਿੰਦੇ ਸੀਗੇ ਕੀ ਗਾ ਕੀ ਲੋੜ ਹੈ। ਹਰ ਕੋਈ ਬੰਦਾ ਆਪਣੀ ਸੋਚ ਸਕਦਾ ਸੀਗਾ, ਆਪਣੀ ਜਵਾਨੀਆਂ ਨਹੀਂ ਰੋਲਦਾ ਸੀਗਾ। ਇਸ ਕਰਕੇ ਆਪਾਂ ਨੂੰ ਇਹੋ ਜਿਹੀ ਸੋਚ 'ਚ ਚੱਲਣ ਵਾਲੇ ਨੌਜਵਾਨਾਂ ਦੀ ਲੋੜ ਹੈ ਅੱਜ ਦੀ ਡੇਟ ਦੇ ਵਿੱਚ। ਸੋ ਬਾਕੀ ਗੱਲਾਂ ਮੈਂ ਰੇਸ਼ਮ ਸਿੰਘ ਜੀ ਤੇ ਛੱਡੂੰਗੀ ਕਿ ਇਹ ਅੰਮ੍ਰਿਤਸਰ ਵਾਸਤੇ ਕੀ ਕਰਨਾ ਚਾਹੁੰਦੇ ਨੇ, ਕਿਉਂ ਪੋਲਿਟਿਕਸ 'ਚ ਆ ਰਹੇ ਨੇ। ਸੋ ਰੇਸ਼ਮ, ਤੁਸੀਂ ਆਪਣਾ ਜਿਹੜਾ ਵਿਜ਼ਨ ਹੈ ਉਹ ਤੁਸੀਂ ਰੱਖੋ।
ਵਾਹਿਗੁਰੂ।